ਅੱਜ ਦਿਖਾਉਣੇ ਤੁਹਾਨੂੰ ਗੁਰਦੁਆਰੇ ਪਾਉਣ ਲੱਗਿਆ ਭਰਤ, ਦਿਖਾਉਣੇ ਤੁਹਾਨੂੰ ਸਾਰਾ ਤਾਮਝਾਮ।
ਪੰਜਾਹ ਹਜ਼ਾਰ ਦਾ ਸਵਾ ਵਧਾਈਆਂ ਤੇ ਪੰਜਾਹ ਹਜ਼ਾਰ ਦਾ ਲਿਆਂਦਾ। ਲਾਉਣਾ ਵੱਡਾ ਮੈਂ
ਲੈ ਆ ਗਿਆ ਤਗੜਾ ਡਰਾਈਵਰ ਬੂਰਾ।
ਉਹ ਮੈਂ ਪਾਈ ਨਹੀਂ ਟਰੈਕਟਰ ਇੱਕ
ਡਰਾਈਵਰ ਦਾ ਕੰਮ ਹੁੰਦੇ ਤੇ ਚਲਾਉਣਾ, ਪਿੱਛੇ ਵਾਲਾ ਤਾਂ ਬੰਦੇ ਦਾ ਕੰਮ ਆ
ਯਾਰ। ਹੁਣ ਜਿਹਨੇ ਪਾ ਕੇ ਮੈਨੂੰ ਕਹਿ ਬੈਦ ਨੂੰ
ਟਰੈਕਟਰ ਨਾਲੇ ਥੋੜੋ ਆ, ਚੰਗੇ ਡਰਾਈਵਰ ਵਾਲੇ ਚਲਾਉਣ ਵਾਲੇ ਸੀ, ਫੜਾ ਦੇ ਇਹਨਾਂ ਨੂੰ।
ਚਲਾ ਮੰਨ ਲਾ, ਐ ਲਾ ਲਾ।
ਐ ਲਾ ਲਓ,
ਉਹਦਾ ਸਿੱਖਣਾ ਪੈਂਦਾ ਟਰੈਕਟਰ, ਫਿਰ ਡਰਾਈਵਰ ਬਣਦਾ।
ਹੁਣ ਮੈਨੂੰ ਸੁੱਤੇ ਪਏ ਨੂੰ ਚੱਕ ਕੇ ਬਾਅਦ ਦਾ ਕੰਮ ਧੱਕਾ ਹੀ ਆ ਭਾਜੀ, ਟਾਇਰ ਹੀ ਪਾਣੂ।
ਸਾਰੇ ਚਲਾ ਲੈਂਦਾ ਪਰ ਡਰਾਈਵਰ ਮੈਂ ਬਣਿਆ ਨਹੀਂ।
ਬੂਰੇ ਦਾ ਡਰਾਈਵਰ, ਬੂਰਾ ਡਰਾਈਵਰ ਪੱਕਾ ਨਾ ਦੇਖੀ ਲਾਉਂਦਾ।
ਡਰਾਈਵਰ ਦਾ ਐ
ਲਾ ਲੈਂਦੇ ਆ।
ਦੇਖ ਲਾ
ਭਰੀ ਵੀ ਤੂੰ ਵੀ ਮੁੜਦੀ ਔਖੀ ਆ ਥੋੜੀ ਜੀ।
ਨਾ ਨਾ, ਟਰਾਲੀ ਦਾ ਤਾਂ ਜਮਾ ਚਲਾ ਜੇ ਜਿੰਨੀ ਮਰਜ਼ੀ।
ਮਰ ਗਿਆ ਸੀ ਕਿਹੜਾ ਕਹਿੰਦੇ ਇਹਨਾਂ ਤੂੰ ਸ਼ਹੀਦ ਹੋ ਗਿਆ ਸੀ ਟਰਾਂਸਫਾਰਮ ਵਾਲਾ।
ਕਿਵੇਂ? ਓਏ ਉਹ ਤਾਂ ਭੈਣ ਤੋਂ ਜਾਲੀ ਵਾਲੀ ਟਰਾਲੀ ਤਾਂ ਹਾਂ ਲੱਗ ਗਈ।
ਨਵੀਂ ਕਲਾ ਟਰੈਕਟਰ ਵੀ ਹੈ।
ਰੇਟ ਜਾਂ ਲਾ ਦਿੰਦਾ ਨਾਲ ਜਮਾ ਉਹ ਖੂੰਜੇ
ਇਹ ਕਹਿੰਦੇ ਤੇਜ ਸਿੰਘ
ਜਾਨ ਚ ਲਿਆਉਂਦਾ
ਰਾਹ ਲਾ ਰਿਹਾ ਇਹ ਸੱਤੀ ਦੀ।
ਪੈਰ ਵਾਲੀ ਰੇਸ ਦੇ ਨਾਲ ਹੱਥ ਵਾਲੀ ਰੇਸ ਦੇ ਨਾਲ।
ਰੁਪਿਆ ਚਾਲੀ ਹਜ਼ਾਰ ਦਿੱਤਾ ਜੀ।
ਉਹਦਾ ਕਹਿੰਦਾ ਦਸ ਹਜ਼ਾਰ ਲੱਗਿਆ। ਉਹ ਲੱਖਾਂ ਨੇ ਕਿਹਾ ਓਏ, ਉਹ ਮੈਨੂੰ ਵੀ ਪਰਸੋਂ ਲੱਖੇ ਨਹੀਂ ਕਿਹਾ, ਕਹਿੰਦਾ ਦਸ ਹਜ਼ਾਰ ਦੇ ਕੇ ਆਇਆ ਕਹਿੰਦਾ। ਅੱਛਾ ਮੈਂ ਪੁੱਛਿਆ ਸੀ, ਮੈਂ ਤਾਂ ਗਿਆ ਨਹੀਂ ਸੀ ਆਪ।
ਓਏ ਲਿੱਸੇ ਚੱਕ ਲੋ।
ਹਾਂ ਓਏ ਅਸੀਂ ਲੱਸੇ ਹੋ ਜਾਂਗੇ ਯਾਰ।
ਸੋਲਾਂ ਨੌ ਅਠਾਈ ਦੇ ਟਾਇਰ ਸੀਗੇ, ਉਹ ਨਵੇਂ ਹੀ ਟਾਇਰ ਲਿਆਂਦਾ ਸੀ, ਉਹਦੇ ਉੱਤੇ ਮਾਰ ਕੇ ਵੀ ਲਏ ਸੀ ਉਹ ਟਾਇਰਾਂ ਦੇ, ਉਹ ਉਹ ਉਨੇ ਰੇਟ ਦੀ ਕੱਟ ਲਏ ਜਿੰਨੇ ਦੇ ਨਵੇਂ ਹੁੰਦੇ ਨੇ ਸੱਠ ਹਜ਼ਾਰ ਦੇ। ਇਹ ਪਾਇਆ ਲੱਖ ਰੁਪਏ ਦੇ ਵਿੱਚ।
ਇਹ ਕਿਹੜੇ ਪਾਏ ਆ?
ਇਹ ਰੇਡੀਅਲ ਟਾਇਰ ਪਾਏ ਆ।
ਇਹ ਕੀ ਫਾਇਦਾ ਇਹਨੂੰ?
ਇਹ ਇੱਕ ਹੱਥ ਦੇ ਘੱਟ ਆ, ਉਹ ਉਹਨਾਂ ਦੀਆਂ ਦੋ ਜੋੜੀਆਂ ਚੱਲ ਜਾਂਦੀਆਂ, ਇੱਕ ਚੱਲ ਜਾਂਦੀ ਆ।
ਸੋਹਣੇ ਲੱਗਦੇ ਆ ਬਾਹਰਲੇ ਵੱਡੇ ਜਾਂਦੇ ਆ ਇਹ।
ਜਿਹੜੇ ਬੱਟੇ ਹੁੰਦੇ ਸੋਹਣੇ ਟਰਾਲੀ ਕਿਤੇ ਹੋਰ ਆ ਜਾਂਦੀ।
ਭੈਣ ਕੱਢ ਦਿੰਦੇ ਨੇ ਜਿਹੜੇ ਹਿਸਾਬ ਨਾਲ ਕੱਢਦੇ ਆ।
ਨਹੀਂ ਕਹਿੰਦੇ ਮਸਾਂ ਕੋਈ ਟਾਇਰ ਨਹੀਂ ਵੱਜਦਾ।
ਲੱਗ ਗਈ ਟਰਾਲੀ ਮੈਂ ਤਾਂ ਉਹਦਾ ਦੇਖੀ ਸਾਰੀਆਂ ਨਾਲੀਆਂ ਆਏ ਹੁਣ ਮੈਂ ਦੱਸ ਦੇਖ ਲਈ ਆ ਮਿੱਟੀ ਬੜੀ ਬੜੀ ਆ।
ਹੁਣ ਤਾਂ ਭੈਣਾ ਸ਼ਿਕਾਰੀ ਵਾਂਗੂ ਜ਼ੋਰ ਲਵਾਈ ਦੇ ਹਿਸਾਬ ਨਾਲ ਕਰੀ ਜਾਂਦਾ।
ਉਹ ਤਾਂ ਗੁਰੂ ਨਾਲ ਰਹਿਣ ਲੱਗ ਗਏ।
ਹੈਂ?
ਫਸਾਈ ਕਸੂਤਾ ਲਿਆਉਣੇ ਪਾਸੇ ਤੇ।
ਮੈਂ ਕਰ
ਗੁਰੂ ਉਹ ਆ ਇਹਨਾਂ ਦਾ, ਗੁਰੂ ਉਹ ਆ ਇਹਨਾਂ ਦਾ ਇਸ ਟਾਈਮ।
ਹਾਂ ਤੂੰ ਫਿਰ ਉਹ ਕਲੱਚ ਐ ਕਿਵੇਂ ਛੱਡਦਾ? ਕਲੱਚ ਤਾਂ ਰਹਿੰਦਾ ਕੱਖ ਚ।
ਕਲੱਚ ਨਾ ਪਾਉਂਦਾ ਉਹ ਗੱਲਾਂ ਡਰਾਈਵਰ ਨੇ।
ਉਹ ਹੱਥ ਮਾਰੀ ਜਾਂਦਾ ਸਰੋਂ
ਜਾਵੇ ਨਹੀਂ ਨਹੀਂ
ਚੱਕਰ ਫੜ ਕੇ ਨਹੀਂ
ਆਪਣੇ ਕੋਲ। ਮੈਂ ਇਹਨੂੰ ਕਿਹਾ, ਮੈਂ ਬੱਤੀ ਚੱਕਾ ਲਿਆਉਣਾ, ਭਰ ਕੇ ਲੈ ਜਾਣਾ ਜਿੰਨੇ ਹੈਗੇ ਆ।
ਉਹ ਉਹਦੇ ਚੜਾਈ ਦੇਖੀ ਹੋਈ।
ਉਹ ਟਾਇਟ ਤੱਕ ਨਹੀਂ ਫਿਰਦਾ ਉਹਨੇ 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 ਨਹੀਂ ਦੇਖਣਾ ਵੀ ਇਹ ਕੀ ਕਰੀ ਜਾਂਦੇ।
ਟਰੈਕਟਰ ਤਾਂ ਨਹੀਂ ਮਾੜਾ ਬੇਕਾਰ
ਟਰੈਕਟਰ ਤਾਂ ਨਹੀਂ ਮਾੜੇ ਜਿਹੇ ਕੰਮ ਲੈਣਾ ਇਹਨਾਂ ਤੋਂ ਟਰਾਲੀ ਟਰੂਲੀ ਦੌੜਦਾ ਉਹਦਾ ਫਸਾ ਲੈਂਦਾ ਕਸੂਤਾ ਨੇ ਕਰਕੇ ਨੇ।
ਇਹਨਾਂ ਨੂੰ ਆਉਂਦਾ ਨਹੀਂ।
ਨਾ ਕੀ ਹੋ ਗਿਆ, ਲੈਫਟ ਨਹੀਂ ਚੱਕਦਾ?
ਮੇਰਾ ਵੀ ਨਹੀਂ ਜਾਗਦਾ ਸੀ।
ਗੱਲ ਤਾਂ ਉਹ ਚੀਜ਼ ਦੀ ਆ, ਚਲਾਉਣ ਬੰਦੇ ਚਲਾਉਣ ਦੀ ਆ।
ਕਿਹੜਾ ਕਾਹਦੇ ਤੇ ਭੈਣ ਦਾ ਫੋਨ ਨਾ ਪੈ ਜਾਈ ਲਵਾਂ ਪੰਦਰਾਂ
ਕਿਹੜਾ ਫੋਨ ਲੈਂਦਾ? ਕੌਣ ਇਹ ਲੈ ਲੈ ਗਿਆ ਫੋਨ? ਭੈਣ ਨਿਊ ਸ਼ਾਪਾਂ ਦੇ ਬਜਾਣੇ ਬਾ
ਨਾਟ ਗਿਆਰਾਂ ਓਏ ਜੇਬੇ, ਨਾਟ ਗਿਆਰਾਂ
ਅਬੇ ਨਵਾਂ ਲਿਆਂਦਾ ਜਮਾ ਆਪਣਾ ਚੱਲਦਾ ਨਹੀਂ।
ਜੇਬੇ, ਨਾਟ ਗਿਆਰਾਂ
ਕਿਹੜਾ ਲਿਆ? ਨਵਾਂ ਲਿਆ ਡੱਬਾ ਬੰਦ
ਹੈ ਨਹੀਂ, ਨਾਟ ਗਿਆਰਾਂ ਤਾਂ ਮੂੰਹ ਤੇਰੇ ਚ ਜੇਬੇ।
ਸੋਲੀ ਲਾਉਂਦਾ ਫਿਰ ਗੱਲਾਂ।
ਸੋਲਾਂ ਦਾ ਬੇਕਾਰ ਆ, ਸੋਲਾਂ ਦਾ ਬੇਕਾਰ ਫੁੱਦੂ ਆ, ਸੋਲਾਂ ਨਾਲ ਪੰਦਰਾਂ ਸੋਹਣਾ ਹੈਗਾ।
ਫਿਰ ਨਵਾਂ ਲਿਆਉਣਾ ਲਵਲੀ।
ਵਿੱਚੋਂ ਫੋਨ ਲਿਆ ਦਸ ਪੰਜਾਹ ਹਜ਼ਾਰ ਦਾ।
ਹਾਂ
ਤੂੰ ਗਿਆ ਨਹੀਂ ਨਾਲ ਓਏ?
ਹਾਂ, ਇਹ ਨਹੀਂ ਦੋ ਹੀ ਸੀ ਸੀ
ਸਾਨੂੰ ਛਪੰਜਾ ਹਜ਼ਾਰ ਦਾ ਫੋਨ ਲੱਗਿਆ, ਤੁਹਾਡੀ ਕੋਈ ਉਹ ਰਹਿ ਗਿਆ ਕੋਈ, ਉਹ ਕਹਿੰਦਾ ਆਜੋ ਮਾੜਾ ਦੁਕਾਨ ਤੇ ਆਇਓ।
ਲੈਫਟ ਥੱਲੇ ਆ ਓਏ।
ਅਸੀਂ ਕਿਹਾ ਚੱਲ ਆਉਣੇ ਆ। ਅਸੀਂ ਉੱਥੇ ਫਿਰ ਖਾਣ ਪੀਣ ਜੇ ਬਹਿ ਗਏ, ਸਾਨੂੰ ਦੁਬਾਰਾ ਫੇਰ ਫੋਨ ਲਾ ਲਿਆ, ਕਹਿੰਦਾ ਤੁਸੀਂ।
ਤੇ ਇਹਨਾਂ ਦੀ ਬਾਜ ਬੜੀ ਸੋਹਣੀ ਹੈ ਇਹਨਾਂ ਦੀ ਬਾਜ
ਬਾਤ ਸੋਹਣੀ ਆ ਯਾਰ ਤਰੇੜ ਦੀ। ਉਹ ਤੇਜ਼ ਨੂੰ ਰੋਕ ਲੋ, ਦੋ ਟਰੈਕਟਰ ਆ ਉਧਰ। ਐ ਕੀਤਾ ਨਜ਼ਾਰਾ ਦਾ ਇੱਧਰ ਭਰਤ ਪਾਉਂਦਾ ਹੈ ਜਦੋਂ ਪਾ ਗੁਰ ਨਵੇਂ ਗੁਰਦੁਆਰੇ ਦੀ ਪਾਈ ਹੈ ਨਾ, ਵਾਲਾ ਖੱਪ ਪਾਇਆ ਜਦੋਂ
ਹਾਂ, ਉਦੋਂ ਬਾਜ ਦੇ ਤੂੰ ਭੈਣ ਦੀ ਸੱਪ ਵਾਂਗੂ ਪੀਂਦਾ
ਟਰੈਕਟਰ ਹੀ ਉੱਤੇ ਤਾਂ ਬਾਹਲੇ ਹੀ ਸੀਗੇ।
ਬਾਜ ਦੇ ਤੂੰ
ਬਾਏ ਦਾ ਸਰਾ ਆ ਹੁੰਦੇ ਡਰਾਈਵਰੀ ਲੈ ਗਿਆ ਨਾ ਮਿੰਟ ਚ, ਉਹ ਚੜਾਤੀ ਆ ਗਈ ਉਹ ਗਈ। ਚੱਕ
ਹੁਣ ਤਾਂ ਰੋਕਣਾ ਪੈਂਦਾ ਵੀਰੇ ਨੂੰ ਤਾਂ ਕਹਿ ਕੇ
ਇਹ ਆ ਵੀਰਾ ਬਾਬਾ।
ਵੀਰਾ ਬਾਬਾ।
ਅਗਲਾ ਕਹਿੰਦਾ ਖਾਲੀ ਟਰੈਕਟਰ ਖੁੱਬ ਗਿਆ ਪ੍ਰੀਤ। ਇਧਰ ਕੋਚ ਸਾਹਿਬ ਟਰੈਕਟਰ ਦੇ ਮਨੂ ਜੀ। ਓਏ ਖੜ ਜਾ, ਸਾਡੇ ਸੇਵਾਦਾਰ ਲੱਗੇ ਹੋਏ ਭਾਰਤ ਦੀ ਸੇਵਾ ਤੇ। ਆ ਬਾਬਾ ਸਾਡਾ ਕਿੱਲੀ।
ਕੱਢ ਜਾ ਲੈ ਲੈ ਨੀ ਓਏ ਨਾਲ ਸਬਜ਼ੀ ਮਲਾਈ ਵਾਲੀ ਸਬਜ਼ੀ।
ਉਹਨੂੰ ਥੱਲੇ ਉਤਰ ਜਾ।
ਰਾਜੂ ਉਹ ਤਾਰ ਲਓ ਉਹਨੂੰ ਥੱਲੇ।
ਇਹ ਤਾਂ ਧੁਰੀ ਜਾਂਦੇ ਬਾਈ, ਇਹ ਨਹੀਂ ਦਬਦੇ, ਝੋਟੇ ਆ ਝੋਟੇ। ਜਾਂਦਾ ਨਾ ਧੁਰ, ਗਿਆ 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 ਵੀ ਚੱਕ। ਘੱਟ ਛੱਤੀ ਦੀ ਵੀ ਨਹੀਂ ਜਾਂਦਾ, ਇਹ ਵੀ ਮਗਰੀ ਦਬਦਾ ਇਹ ਵੀ ਨਹੀਂ, ਵੀ ਝੋਟਾ ਹੀ ਆ ਬਈ। ਗਿਆ ਗਿਆ, ਲੈ ਗਿਆ ਲੈ ਗਿਆ ਲੈ ਗਿਆ, ਚੱਕ ਚੱਕ, ਉੱਥੇ ਹੀ ਮਰੀ ਇਹਨੇ ਵੀ।
ਕੋ ਸਾਹਿਬ ਏ ਲੈ ਗਿਆ ਲੈ ਗਿਆ, ਆਹਾਂ ਉੱਥੇ ਹੀ ਆ।
ਭੇਜੀ।
ਉਹ ਭੇਜਦਾ ਗੁਰੂ।
ਉਹ ਟਰਾਲਾ ਕਿਵੇਂ ਸੈੱਟ ਆ? ਕਿਹੜਾ ਛੋਟੇ ਵਾਲਾ? ਠੀਕ ਆ। ਹਾਂ ਕਿਉਂ?
ਉਹੇ ਜਿਹਾ ਬਣਾਉਣਾ ਅਰਸ਼ੂ ਓਏ। ਅੰਦਰ ਤੇਲ ਬਚਿਆ।
ਆਏ ਹੁੰਦੇ ਜੀ ਇੱਥੇ, ਆਏ ਆਏ।
ਇਹ ਸਵਾਦ ਹੁੰਦਾ ਕਿ ਗੁਰਦੁਆਰੇ ਦੀ ਭਰਤ ਪਾਉਣ ਦਾ।
ਹਾਂ, ਇਹ ਤਾਂ ਅਗਲੇ ਵੇਖਣ ਵਾਲੇ ਆ।
ਕੋਈ ਕਹਿੰਦੇ ਕੋਚ ਸਾਹਿਬ ਨੇ ਵੀ ਖੋਹ ਲਿਆ। ਕੋਚ ਸਾਹਿਬ
ਮਨੂ ਕੋਚ ਆ ਭੈਣ ਦਾ ਯਾਰ।
ਕਹਿੰਦਾ ਮੇਰੀ ਵੀਡੀਓ ਬਣਾਈ ਚਲੋ, ਕਹਿੰਦਾ ਮੈਂ ਟਰੈਕਟਰ ਲੈ ਕੇ ਆਇਆ ਹੁਣ। ਮੈਂ ਕਹਿੰਦਾ ਬਣਾਉਂਗਾ।
ਟਰੈਟ ਕੀ ਮੇਰੇ ਸਾਲੇ ਨੇ ਉਹ ਕਰਤਾ ਨਾ ਵਾ, ਉਹ ਵਾਦਾ ਖਬੋ ਖੜ ਗਿਆ ਵੀ ਐ ਕਿਵੇਂ ਕੱਢੂ ਉਹ। ਓ ਰੇਸ ਘਟਾ ਲਾ, ਰੇਸ ਘਟਾ ਲਾ।
ਉਹ ਡਰਾਈਵਰ ਵੱਡਾ ਪੰਜਾਬ ਪੁਲਿਸ ਆ ਇਹ।
ਓ ਬਸ, ਓ ਬਸ, ਪਲਟਾਉਣ ਅੱਗੇ ਨੂੰ ਚੱਲ ਆਇਆ ਭੈਣ ਦੇ ਯਾਰ।
ਉਹ ਫੱਟੀ ਵਾਲਾ ਮਾੜੀ। ਓਏ ਫੱਟੀ ਵਾਲਾ ਡਰਾਈਵਰ ਤੋਂ ਪੁੱਛਣਾ।
ਇਹਨੂੰ
ਨਾਲ ਆਪ ਹੋ ਉੱਤੇ ਮਾਰਾਂਗੇ ਇੱਕ ਨੂੰ ਜੇ ਮਗਰੋਂ ਉਹਦੀ ਉਹ ਲਾ ਉਹ ਨਿਕਲ ਜਾਣਾ ਤੇ ਟਰੈਕਟਰ ਟਰੈਕਟਰ ਮਗਰ ਗੈਟ ਕਰਕੇ।
ਇਹ ਆਹ ਸਵਾਦ ਹੈ ਕਹਿੰਦਾ ਇੱਥੇ ਇਹਨਾਂ ਯਾਰਾ ਚਲਾਉਣ ਨਹੀਂ ਹੁੰਦਾ ਜਿੰਨਾ ਇੱਥੇ ਨਹੀਂ ਯਾਰ। ਕਹਿੰਦੇ ਆਪਣਾ ਤਾਂ ਆਹੀ ਕੰਮ ਸੀ ਨਾ ਓਏ।
ਇਹਦਾ ਸਵਾਦ ਤੇ ਆਈ ਕਰਾਂਗੇ।
ਇਹ ਸਵਾਦ ਲੈਂਦੇ, ਸਵਾਦ ਲੈਂਦੇ ਆ। ਮਨੂ ਕਹਿੰਦਾ ਮੈਂ ਜ਼ੋਰ ਦੇਖਣਾ।
ਆਪ ਤਾਂ ਉੱਤੇ ਮਾਰੇ ਤਾਂ।
ਉਹ ਕਹੀ ਕਿੱਥੇ ਆ? ਕੋਸਾ ਕੋਸਾ ਵੇ ਕੋਸਾ ਕੱਢਦਾ ਕੱਢਦਾ ਕੋਸਾ ਇਹ ਜ਼ੋਰ ਉਹ ਨਾਲ ਆਪ ਝੋਸੇ ਮਾਰਦਾ। ਦੇਖ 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 ਜੋ ਸਾਹਿਬ ਅ ਯਾ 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 ਏ ਆਹ ਲੈ ਗਿਆ ਲੈ ਗਿਆ ਲੈ ਗਿਆ, ਜਾਣ ਦੇ। ਉਹਦੇ ਬਾਅਦ ਦੇਖ। ਏ ਪਿੱਛੇ ਤਾਂ ਜਾਂਦੇ ਨਹੀਂ, ਪਿੱਛੇ ਤਾਂ ਬੜਾ ਸਲਿੱਪ ਮਾਰਦਾ ਉਹ, ਬਹੁਤਾ ਟਾਈਮ ਬੈਠਣਗੇ। ਇਹ ਇਹ ਉਹ ਲਾ ਗਿਆ, ਲੈ ਗਿਆ, ਉਹ ਤਾਂ ਲੈ ਗਿਆ ਚੱਕ ਕੇ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਗਿਆ ਗਿਆ। ਤਕੜਾ ਵਾਲਾ ਝੋਟੇ ਆ ਉਹ। ਸਾਡੇ ਲਈ ਜਾ, ਸਾਡੇ ਲਈ ਜਾ। ਉਹ ਟਰਾਲਾ ਹੈ ਵੀ ਵੱਡੇ ਦੇ ਨਾਲ ਨਾ ਕਰਨੇ ਵਾਲੇ ਨਾਲ। ਉਹਨੇ ਕਲੰਦ ਨੇ ਇੱਕ ਲਾਇਆ ਭੈਣ ਬੈਕ ਨਹੀਂ ਲਾਇਆ।
ਓਏ ਇੱਕ ਲੋਡਰ ਭਰ ਤੋਂ ਬੈਕ ਕੱਢ ਲੂ। ਕਰਨਿਆ
ਉਹ ਮਗਰ ਲਈ ਹੜਦਾ ਨਹੀਂ, ਹੜਦਾ ਨਹੀਂ ਯਾਰ।
ਆਹ ਡਰਾਈਵਰ
ਉਹ ਤੂੰ ਵੱਧ ਫਸਾਊ।
ਲੈ ਫੇਰ ਵਾਲੇ ਲੈ।
ਬੈਕ ਲੈ ਗਿਆ ਭੈਣ ਨੂੰ। ਦੇਖਣਾ ਉਹਨੂੰ ਪਤਾ ਹੀ ਨਹੀਂ ਲੱਗਦਾ। ਓਏ ਹਫੜਾ ਫਿਰਦਾ ਉਹ। ਓਏ ਦੇਖਣਾ ਉਹਨੂੰ ਪਤਾ ਹੀ ਨਹੀਂ ਲੱਗਦਾ। ਇੱਥੇ ਚੱਕ ਦੋ ਟੋਏ ਵਾਲੇ ਥਾਂ।
ਡਰਾਈਵਰ ਉਹ ਕਮੋਲਿਆ ਉਧਰ ਫਸਾ ਲਿਆ।
ਗੇਅਰ ਨਹੀਂ ਹੁਣ ਪਤਾ ਵੀ ਲਾਉਣਾ ਕਿਹੜਾ ਵਾ।
ਲੱਡੂ ਖਾ ਲਓ ਓਏ। ਉਹ ਡਰਾਈਵਰਾ ਆ ਬਾਈ, ਡਰਾਈਵਰ ਵਾਲਾ ਚੋਟੀ ਦਾ ਤੂੜੀ ਵਾਲੀ ਮਸ਼ੀਨ ਤੇ ਰੱਖਣਾ ਜੀ, ਸੰਪਰਕ ਕਰੋ।
ਇਹ ਆ ਕਹਿੰਦੇ ਕਰਨਾ ਚੋਟੀ ਦਾ ਡਰਾਈਵਰ ਮੁੰਡਾ।
ਓਏ ਇਹਦਾ ਬੜਾ ਜ਼ੋਰ ਲੱਗ ਗਿਆ, ਦੇਖੀ ਕਰੀ, ਇਹਦਾ ਬੜਾ ਜ਼ੋਰ ਲੱਗ ਗਿਆ।
ਵਿਆਹ ਵਾਲਾ ਮੁੰਡਾ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ।
ਵਿਆਹਲਾ ਏ ਭਜਾਤਾ।
ਰਾਜੂ ਓਏ ਇੰਦਾ ਕਾ
ਓਏ ਐ ਐ ਤਾਂ ਗੱਲ ਸੁਣ, ਚਾਰ ਆ ਜਾਣੇ, ਚਾਰ ਪਾ ਕੇ ਤਾਂ ਲੈ ਜਾਣਗੇ।
ਮੈਨੂੰ ਕੱਚਾ ਕਰੀ ਇਹਨਾਂ ਨੂੰ ਹੁੰਦਾ ਗੱਲ ਕਰ ਕੱਚਾ ਏ।
ਕਹੇ ਇਹਨੂੰ ਕਹਿਣਾ, ਕਹਿੰਦੇ ਖਾਲੀ ਕਰਕੇ ਗੇੜਾ ਦੇ ਦੇ ਉੱਤੋਂ ਦੀ।
ਟਰਾਲੀ ਕੱਢ ਕੇ ਫਿਰ ਵੀ ਖਾਲੀ ਵੀ ਨਹੀਂ ਦਿੱਤਾ ਇਹਨਾਂ ਤੋਂ।
ਜੀਤੂ ਹੈ ਨਹੀਂ ਪਾ, ਜੀਤੂ ਤੰਗ ਕਰਦਾ ਸੀ।
ਪੂਰਾ ਜ਼ੋਰ ਮਾਰੀ ਜਾਂਦਾ, ਦੇਖ ਪੈਂਪਰ ਕੰਬਦੇ ਆ ਦੂਜੇ ਉਹ ਭੈਣ ਨੇ ਮਗਰਿਆੜ ਕੰਬੀ ਜਾਂਦੇ। ਫੋਰ ਬਾਈ ਫੋਰ ਕਰਕੇ ਉਹ ਬਾਹਲਾ ਜ਼ੋਰ ਬਾਹਲਾ ਮਾਰਦਾ। ਲੈ ਗਿਆ, ਲੈ ਗਿਆ, ਖਾਲੀ ਲੈ ਗਿਆ। ਸ਼ੇਰ ਦਾ ਬੜਾ ਤਗੜਾ ਲਗਾ ਵਿੱਚ ਰੜਕਾਂ ਭਾਵੇਂ ਕਿੰਨੇ।
ਸ਼ੇਰ ਹੀ ਆ ਸਿੱਧੂ ਮੂਸੇ ਲਈ ਜ਼ੋਰ ਮਾਰਦਾ, ਟਰੈਕਟਰ ਤਾਂ ਮਾਰਦਾ ਨਹੀਂ।
ਦੇਖੋ ਦੇਖ, ਬੈਕ ਵੀ ਕਰਕੇ ਲੀ ਵੀ ਪੱਕੀ ਕਰਕੇ ਦਿੰਦਾ ਇਹਦਾ।
ਬੁਰਿਆ।
ਓ ਬੱਸ ਕਰ, ਲੈਫਟ ਚੱਕ ਲੈ। ਓ ਪਾਣੀ ਕਾਂਡਾ ਹੋ ਜੂ ਥਾਂ।
ਲੈ ਗਿਆ ਉਹ, ਲੈ ਗਿਆ ਉਹ, ਲੈ ਗਿਆ।
ਲੈ ਗਿਆ ਕਿਆ? ਓਏ ਟਰੈਕਟਰ ਲਗਾ ਮਾਮਾ,
ਚੈਨ ਕਾ ਜਿੱਤ ਗਿਆ ਤੇਰੇ ਵਾਲਾ।
ਤਿੰਨ ਕਰ ਲਾ, ਵਧੀਆ ਰਵਾਂਗੇ, ਮੁੜ ਕੇ ਫਿਰ ਤਸੱਲੀ ਹੋ ਜੂ, ਕਸਰ ਨਾ ਰਹੇ।
ਓਏ ਬੰਦਾ ਮਾਰੂ, ਬੰਦਾ ਪਤਾ ਰੱਖ ਗਿਆ ਹੁਣ।
ਮਰਜ਼ੀ ਪਾ ਲਾ, ਉਹੀ ਲੈ ਜਾਂਦੇ ਆ ਫਿਰ। ਤਾਂ ਤਾਰ ਪਾਈ ਜਾਊਗੀ ਨਾ, ਚਾਹੇ ਮਾੜਾ ਹੀ ਪਾ ਲਾ।
ਫੇਰ ਰੇਟ ਬਰੋਬਰ ਜਾਊ।
ਰਾਜੂ ਓਏ, ਰਾਜੂ ਓਏ, ਓ ਰਾਜੂ ਓਏ, ਓ ਰਾਜੂ ਜੜਾ।
ਉਹ ਬਟਨ ਨਹੀਂ ਦੱਬਦਾ ਨਾ ਕਈ ਵਾਰ ਸੋ ਚੱਕਰ ਨੂੰ ਉਹ ਲਾਇਆ ਹਨਾ।
ਆ ਲਾਲ ਲਾਈ ਫਿਰਦਾ।
ਕੋਈ ਫੋਨ ਆ ਨਾ ਬਾਈ, ਵਿਚਾਰ ਨੂੰ ਬॉयਫ੍ਰੈਂਡ ਗਲਤ ਹੋ ਗਿਆ।
ਤੂੰ ਕਾਜਲ ਤੇ ਵੀ
ਓ ਜੋਰ, ਓ ਜੋਰੇ ਦੇ ਤਾੜੇ ਹੈਗੀ ਆ।
ਦੇਖ ਓਏ। ਓਏ ਓਏ, ਪਾਨਾ ਪਕਾਉਣਾ ਨਹੀਂ ਕਹਿੰਦਾ ਹੁੰਦਾ ਓਏ। ਚਾਚਾ ਤੂੰ ਸਤਿ ਸ੍ਰੀ ਅਕਾਲ ਬਣਾਉਂਦਾ, ਦੇਖ ਟਰੈਕਟਰ ਮਣੂ ਕੋਚ।
ਓਏ ਖੜਾ ਹੋ ਕੇ ਜੋ ਡਿੱਗ ਪੈਂਦਾ, ਪੰਪ ਮਾੜਾ ਉਹਦਾ ਵੀਰੇ ਦਾ। ਆ ਟਰੈਕਟਰ ਦਾ, ਹੱਥ ਟਰੈਕਟਰ ਦਾ ਗਲਤੀ ਨਿਕਲ ਗਿਆ ਸੀ ਮੂੰਹ ਚੋਂ। ਖਾਦੀ ਪੀਤੀ ਚ ਨਹੀਂ ਪਤਾ ਲੱਗਦਾ।
ਬੜਾ ਨਾ ਲਿਫਟ ਚੱਕੀ ਜਾਵੇ ਹੁਣ ਇਹਦੀ ਲਿਫਟ ਚੱਕੀ ਮੁੱਦੀ ਵੱਜੂ।
ਬੱਚੂ ਬਾਥਰੂਮ ਭੰਨੂ ਬਾਬੇ ਨੂੰ ਬਾਬੇ ਨੂੰ ਨਹਾਉਣਾ ਬੰਦ ਕਰੂਗਾ ਬਾਬੇ
ਬੜਾ ਕਸੂਤਾ ਬਸਾਥਾ ਵਾਲਾ। ਬਾਬਾ ਤਾਂ ਉਧਰ ਹੀ ਨਾ ਗਿਆ ਉਹਦਾ ਹੁਣ ਤਾਂ।
ਕੀ ਆਏ ਬਾਥਰੂਮ
ਜੇ ਲਿਫਟ ਚੱਕੀ ਡਿੱਗੂ ਪਾਲਟੂ ਟਰਾਲੀ। ਬੜਾ ਕਸੂਤਾ ਫਸਾ ਲਿਆ। ਲੈ ਗਿਆ ਓਏ, ਉਹ ਲੈ ਗਿਆ ਓਏ, ਏ ਉਹ ਲੈ ਗਿਆ, ਉਹ ਲੈ ਗਿਆ, ਏ ਲੈ ਗਿਆ ਓਏ, ਏ ਲੈ ਗਿਆ ਓਏ, ਓਏ ਆ ਮਨੂ ਨੇ ਕੰਮ ਕਰਿਆ।
ਲੀਹਾਂ ਲੂਹਾਂ ਵਾਲੇ ਕਢਾਈਆਂ ਨੇ। ਮਨੂ ਤੂੰ ਕਢਾਇਆ ਨਹੀਂ ਕਢਾਉਣਾ ਸੀ।
ਮਨ ਆ ਕੋਚ ਨਾ ਮਿਲੋ ਜੀ, ਤੂੜੀ ਤੇ ਡਰਾਈਵਰ ਰੱਖਣੇ ਨਾ ਮਿਲੋ।
ਉਹ ਤਾਂ ਮੂਹਰੇ ਹੋ ਗਿਆ ਆਪ।
ਆਪ ਹੋਏ
ਨਹੀਂ ਨਿਕਲ।
ਉਹ ਜਵਾਕ ਦਾ ਢੱਡ ਇਕੱਠਾ ਕਰਾਤਾ ਏ। ਨਿਕਲੇ ਵੇ ਆ, ਨਿਕਲੇ ਵੇ ਆ। ਕਹਿੰਦਾ ਕੀ ਕਹਿਣਾ ਚਾਹੂੰਗਾ ਟਰੈਕਟਰ ਬਾਰੇ?
ਇਹਦੇ ਬਾਰੇ ਐਂ ਕਹਿਣਾ ਚਾਹਾਂ ਵੀ ਇਹਨੂੰ ਯਾਰ ਮੋਦੀ ਸਰਕਾਰ ਨਾਲ ਮਿਲ ਕੇ ਇਹਨੂੰ ਬੰਗਲਾਦੇਸ਼ ਭੇਜ ਦਿੱਤਾ ਜਾਵੇ, ਉੱਥੇ ਸਮੁੰਦਰ 'ਚ ਡੋਬ ਦਿੱਤਾ ਜਾਵੇ। ਖਾਲੀ ਵੀਡੀਓ ਆ, ਖਾਲੀ ਉਹ ਲੈ ਗਿਆ ਜੀ ਇਹ ਟਰਾਲਾ ਕੇ।
ਉਹ ਵੀ ਨਹੀਂ ਅੱਧਾ ਅੱਧਾ ਹੀ ਰਹਿ ਗਿਆ,
ਉਹ ਵੀ ਨਹੀਂ ਅੱਧ ਜੀ ਰਹਿ ਗਿਆ
ਬਾਈ। ਜੀਤੂ ਜਦ ਵੀਡੀਓ ਦੇਖੇਗਾ
ਉਹ ਠੇਕੇਦਾਰ ਆ ਇਹ, ਠੇਕੇਦਾਰ ਨੂੰ ਨਹੀਂ ਮਾੜਾ ਬੋਲਣਾ।
ਇਹਨੂੰ ਕਹੇ
ਖਾਲੀ ਤਾਂ ਅੱਧ ਚ ਲੈ ਗਿਆ ਸੀ ਉਹ। ਵੱਡੀ ਬਹੁਤ ਵੱਡੀ ਗੱਲ ਆ। ਜੋਤ ਕਿੱਥੇ, ਜੋਤ ਕਿੱਥੇ ਆ?
ਆ ਲੈ
ਮੂੰਹ ਦੇਖੋ, ਮੂੰਹ ਦੇਖੋ।
ਓਏ, ਓਏ ਲੈ ਗਿਆ ਓਏ ਮਨੂ, ਤੇਰਾ ਸੋਢਾ ਬਾਬਾ ਲੈ ਗਿਆ ਓਏ। ਏ ਏ ਏ
ਪੂਰੇ ਆ ਗਿਆ ਉਹ। ਕਰ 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 ਕਰ। ਆ ਪੂਰਾ ਖੜਾ ਸੀ ਟਰਾਲੀ, ਪੂਰਾ ਖੜੀ।
ਏ ਲੈ ਗਿਆ।
ਹੋਰ ਕਿਆ ਓਏ। ਲੈ ਗਿਆ ਉਧਰ।
ਉਹ ਮੱਚ ਗਿਆ ਹੁੰਦਾ ਓਏ।
ਓਏ ਪਾਰਟੀ ਨਾ ਸਾਰਿਆਂ ਨੂੰ ਦੇ ਦੇ।
ਕਹ ਸਮਾਪਤੀ ਹੋ ਗਈ ਭਾਰਤ ਦੀ।
ਲਿਆਓ ਜੀ ਝੋਟੇ।
ਸੋਹਣਾ ਬਾਬਾ ਜਿੱਤ ਗਿਆ ਦਾ।